ਯਾਰ, ਇੱਕ ਮੱਛਰ ਸੌਣ ਨਹੀਂ ਦਿੰਦਾ। ਆ ਕਿਹੜਾ ਗੇਟ ਖੜਕਾਈ ਜਾਂਦਾ? ਇੱਕ ਪਾਪਾ ਵੀ ਸੌਣ ਨਹੀਂ ਦਿੰਦੇ, ਗੇਟ ਖੜਕਾਈ ਜਾਂਦੇ ਨੇ। ਦੇਖਾਂ ਜਾ ਕੇ। ਯਾਰ, ਕੀ ਆ, ਪਾਪਾ ਅੱਧੀ ਰਾਤ ਨੂੰ ਸੌਣ ਵੀ ਨਹੀਂ ਦਿੰਦੇ, ਸਵੇਰੇ ਸਕੂਲ ਜਾਣਾ। कौन?
भाई, मैं चोर।
अच्छा, अच्छा, तो यहाँ क्या करने आए हो?
चोरी करने आया हूँ, चोरी।
कर लो जाकर, मुझे क्यों डिस्टर्ब कर रहे हो?
भाई, घर के सभी सो गए?
भाई, सब घोड़े बेच कर सुते पड़े हैं, जो करना करो, मेरा कल पेपर है, मुझे सोने दो, जाओ। क्या अजीब लोग हैं यार, सोने भी नहीं देते।
ਕੋਕਾ ਕੋਕਾ ਨੀ ਬੱਲੀਏ, ਆ ਜਾ ਮੈਕਸੀਕੋ ਚੱਲੀਏ, ਆ ਜਾ ਨੀ ਮੈਕਸੀਕੋ ਚੱਲੀਏ।
ਵਾਹ। ਸਰ, ਆਪਾਂ ਉਰੇ ਕਰਨ ਕੀ ਆਏ ਆ?
ਪੁੱਤ, ਉਰੇ ਆਪਾਂ ਫਿਸ਼ਿੰਗ ਕਰਨ ਆਏ ਆ। ਦੇਖੋ ਵੈਦਰ ਦੇਖੋ, ਪੂਰਾ ਮਾਹੌਲ ਪੂਰਾ ਵੇਵੀ ਹੋਇਆ ਪਿਆ। ਆਪਾਂ ਫਿਸ਼ਿੰਗ ਕਰਾਂਗੇ ਉਰੇ, ਫਿਸ਼ਿੰਗ। ਪਤੰਦਰਾ, ਆਪਾਂ ਪੱਠੇ ਵੱਢਣ ਆਏ ਆ, ਅੱਜ ਆਪਾਂ ਆਫ ਡਿਊਟੀ ਤੇ ਆ।
ਕਿਉਂ, ਆਫ ਤੇ ਵੀ ਕੰਮ ਕਰੀਦਾ?
ਹਾਂਜੀ, ਘਰ ਦਾ ਕੰਮ ਕਰੀਦਾ ਆਫ ਡਿਊਟੀ ਤੇ।
ਨੌਕਰ ਲਾ।
ਹੁਣ ਪੁੱਤ ਜਾ ਕੇ ਪੱਠੇ ਵੱਢੋ ਤੁਸੀਂ, ਠੀਕ ਆ ਨਾ? ਫਿਰ ਰੱਖੋ ਉਰੇ।
ਜਨਾਬ, ਹੁਣ ਪੱਠੇ ਵੀ ਮੇਰੇ ਤੋਂ ਵਢਾਉਂਗੇ?
ਕਿਉਂ, ਤੈਨੂੰ ਕੀ ਹੋਇਆ? ਹੱਟਾ ਕੱਟਾ ਹੈਗਾ ਤੂੰ, ਤੈਨੂੰ ਪੱਠੇ ਵੱਢਣ ਹੀ ਲਾਉਣਾ ਹੁਣ ਆਪਾਂ। ਮੇਰਾ ਆਰਡਰ ਆ, ਚੱਕ ਦਾਤੀ, ਚੱਲ ਪੱਠੇ ਵੱਢ।
ਪੱਠੇ ਵੱਢਣ ਤੇ ਤਾਂ ਬੰਦਾ ਰੱਖ ਲਓ।
ਲੈ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਪੁੱਤ, ਤੂੰ ਲੱਗ, ਚੱਲ ਵੱਢ ਪੱਠੇ। ਕੀ? ਹਾਂ। ਇਹ ਰੱਖ ਉਰੇ, ਚੱਲ ਫੜਾ ਦੇ। ਚਲੋ ਲੱਗੋ ਕੰਮ ਤੇ, ਆਪਾਂ ਰੀਲਾਂ ਦੇਖਦੇ ਆਂ।
ਇਹ ਟੱਟੂ ਦਾ ਜਨਾਬ।
ਓਏ, ਕੀ ਬੋਲਦਾ ਓਏ?
ਮੈਂ ਕਹਿੰਦਾ ਸੀ ਜਨਾਬ ਜੀ, ਪੱਠੇ ਵੱਢ ਲਈਏ, ਮੀਂਹ ਆਉਣ ਵਾਲਾ।
ਪੱਠੇ ਵੱਢ ਲੈ ਪੱਠੇ, ਡਿਊਟੀ ਚੋਂ ਪੈਸੇ ਕੱਟ ਲੂੰ ਸਾਲੇ ਦੇ।
ਭੁੱਖਾ ਹੈ ਤਾਂ। ਆ ਕਿਹੜਾ ਯਾਰ ਫੋਨ ਕਰੀ ਜਾਂਦਾ ਇੱਕ ਡਿਊਟੀ ਦੇ ਟਾਈਮ। ਜਨਾਬ।
ਹਾਂ।
ਜਨਾਬ।
ਹਾਂ।
ਆ ਵਿਕਰਮ ਸਰ ਦਾ ਫੋਨ ਆ।
ਓ ਲਿਆ ਉਰੇ ਲਿਆ, ਜਲਦੀ ਲਿਆ। ਥੋੜਾ ਸਪੀਡ ਨਾਲ ਆਓ। ਆ ਫੜ ਛਤਰੀ। ਹੈਲੋ, ਜੀ ਜਨਾਬ, ਜੈ ਹਿੰਦ ਸਰ।
ਜੈ ਹਿੰਦ ਸਰ।
ਜੈ ਹਿੰਦ। ਹਾਂ ਜੀ ਜਨਾਬ, ਤੁਸੀਂ ਸਾਨੂੰ ਅੱਜ ਕਿਵੇਂ ਯਾਦ ਕਰ ਲਿਆ? ਕੀ? ਚੋਰੀ? ਉਹ ਵੀ ਤੁਹਾਡੇ ਘਰੇ?
ਐਂ ਕਿਵੇਂ ਹੋ ਸਕਦਾ ਸਰ, ਮੇਰੇ ਹੁੰਦੇ? ਮੈਂ ਤਾਂ ਔਨ ਡਿਊਟੀ ਤੇ ਸੀ ਰਾਤ।
ਕੀ ਹੋਇਆ?
ਸਰ ਦੇ ਘਰੇ ਚੋਰੀ।
ਸਰ ਦੇ ਘਰ ਚੋਰੀ?
ਹੋਰ।
ਇਹ ਤਾਂ ਮੇਰਾ ਹਾਰਾ ਵੱਢਣ ਤੋਂ ਵੀ ਪਿਆ। ਸਰ, ਤੁਹਾਡੇ ਹੁੰਦੇ ਚੋਰੀ ਕਿਵੇਂ ਹੋ ਗਈ?
ਕੀ ਮਤਲਬ ਆ ਤੇਰਾ? ਸੌਰੀ, ਸੌਰੀ ਸਰ, ਮੈਂ ਇੱਧਰ ਕਹਿ ਰਿਹਾ ਸੀ, ਮੁਨਸ਼ੀ ਨੂੰ ਕਹਿ ਰਿਹਾ ਸੀ। ਸੌਰੀ ਸਰ, ਸੌਰੀ। ਹਾਂਜੀ, ਦੱਸੋ। ਓਏ, ਰਿਪੋਰਟ ਲਿਖ। ਇੱਕ ਸਿਲੰਡਰ, ਹਾਂਜੀ, ਇੱਕ ਸਿਲੰਡਰ, ਠੀਕ ਹੈ ਜੀ। ਇੱਕ ਬੱਕਰੀ ਖੋਹ ਲਿਆ ਤੁਹਾਡੀ, ਠੀਕ ਹੈ ਜੀ, ਲਿਖ। ਤੇ ਹੋਰ ਜਨਾਬ? ਬਸ ਠੀਕ ਹੈ ਜੀ। ਸ਼ਾਮ, ਹਾਂਜੀ ਹਾਂ, ਪੱਕਾ ਸ਼ਾਮ ਤੱਕ ਤੁਹਾਡੇ ਪੈਰਾਂ 'ਚ ਹੋਊਗਾ। ਹਾਂ, ਬਸ ਘੰਟੇ 'ਚ ਹੀ ਫੜ ਲੈਣਾ ਆਪਾਂ ਹੁਣੀ। ਹਾਂਜੀ ਸਰ, ਜੈ ਹਿੰਦ ਸਰ।
ਜੈ ਹਿੰਦ।
ਓਏ, ਪੰਗਾ ਪੈ ਗਿਆ ਉਹ।
ਕੀ ਹੋਇਆ ਜਨਾਬ ਜੀ?
ਜਨਾਬ ਦੇ ਘਰ ਤਾਂ ਬੱਕਰੀ ਚੋਰੀ ਹੋ ਗਈ ਓਏ।
ਬੜੇ ਸਰ ਦੇ?
ਹੋਰ।
ਅੱਛਾ।
ਤੇਰਾ ਰਾਤ ਧਿਆਨ ਕਿੱਥੇ ਸੀ ਤੇਰਾ?
ਜਨਾਬ ਜੀ, ਤੁਸੀਂ ਵੀ ਤਾਂ ਲੰਡੂ ਜਿਹਾ ਪੈਗ ਲਾ ਕੇ ਸੁੱਤੇ ਪਏ ਸੀ।
ਫਿਰ ਮੈਂ ਤਾਂ ਬੜਾ ਸਾਹਿਬ ਆ, ਤੂੰ ਕੀ ਆ ਮੁਨਸ਼ੀ? ਮੁਨਸ਼ੀ ਦੀ ਔਕਾਤ ਚ ਰਹਿ, ਠੀਕ ਆ ਨਾ? ਤੇਰਾ ਧਿਆਨ ਕਿੱਥੇ ਸੀ? ਤੈਨੂੰ ਪਤਾ ਨਹੀਂ ਲੱਗਦਾ ਤੈਨੂੰ ਕੁਛ ਵੀ ਆਪਣੇ ਇਲਾਕੇ 'ਚ ਚੋਰੀ ਹੋ ਗਈ?
ਬੱਕਰੀ ਚੋਰੀ ਹੋ ਗਈ।
ਚੱਲ ਕਰੇ ਗੱਡੀ ਸਟਾਰਟ, ਚੱਲੀਏ ਆਪਾਂ ਚੋਰ ਲੱਭੀਏ।
ਬੱਕਰੀ ਚੋਰ ਤਾਂ ਇੱਕ ਹੀ ਆ ਜਨਾਬ।
ਪਤਾ ਤੈਨੂੰ?
ਹਾਂਜੀ।
ਚੱਲ ਫਿਰ ਕਰ ਗੱਡੀ ਸਟਾਰਟ। ਆ ਛਤਰੀ ਫੜਾ ਦੇ, ਲੈ ਚੱਲ।
ਮੈਂ ਗੱਡੀ ਮੋਟਰਸਾਈਕਲ ਲੈ ਕੇ ਆ ਗਿਆ।
ਮੋੜ, ਮੋੜ, ਗੱਡੀ ਮੋੜ।
A few moments later.
ਧੱਕਾ ਜਿਹਾ ਨਾ ਕਰੋ ਮੇਰੇ ਨਾਲ। ਚੱਲ ਓਏ ਤੂੰ। ਦੰਦੀ ਬੜੀ ਕਸੂਤੀ ਵੱਢਦਾ ਮੈਂ। ਪੈਟ ਪੁੱਟ ਬੁੱਲ ਨਹੀਂ, ਛੱਡ ਦੋ ਮੈਨੂੰ, ਮੈਂ ਦੱਸੀ ਜਾਨਾ। ਜਦ ਮੈਂ ਕੁਝ ਕੀਤਾ ਹੀ ਨਹੀਂ।
ਥੱਲੇ ਬਹਿ ਜਾ। ਬਹਿ ਜਾ। ਮੈਂ ਜਨਾਬ ਨੂੰ ਬੁਲਾ ਕੇ ਲੈ ਕੇ ਆਇਆ, ਠੀਕ ਹੈ?
ਬੁਲਾ ਲਿਆ 2 ਮਿੰਟ ਹੋ ਗਏ। ਬੁਲਾਉਣਾ, ਜਦ ਮੈਂ ਕੀਤਾ ਹੀ ਨਹੀਂ ਕੁਝ, ਮੈਂ ਕੀ ਕੀਤਾ ਕੀ ਆ ਮੈਂ?
ਜਨਾਬ, ਆਇਓ।
ਸਾਲੇ ਵਿਹਲੇ ਪੰਜਾਬ ਪੁਲਿਸ 'ਚ ਭਰਤੀ ਕੀਤੇ ਆ ਨਜਾਇਜ਼ ਹੀ।
ਆਉਂਦੇ ਨੇ ਜਨਾਬ।
ਬੁਲਾ ਲਓ, ਬੁਲਾ ਲਓ।
ਚੱਲ ਚੱਲ, ਦਿਖਾ ਓਏ।
ਉਹ ਬੈਠਾ ਬੱਕਰੀ ਚੋਰ।
ਲੈ ਵੀ ਆ ਗਿਆ ਡਿੱਕੇ ਫਿਰ। ਮੈਥੋਂ ਤਾਂ ਵੀਰੇ ਪਿੰਡ ਦਾ ਕੁੱਤਾ ਨਹੀਂ ਵੱਜਦਾ, ਤੂੰ ਤਾਂ ਕੀ ਸ਼ੈ ਸੀ ਫਿਰ ਹੁਣ। ਮੈਂ ਤਾਂ ਪਟਾ ਤਿਆਰ ਕਰਕੇ ਲੈ ਕੇ ਆਇਆ ਅੱਜ, ਪੂਰਾ ਫੇਰਨਾ ਇਹਦੇ ਹੁਣ। ਲੈ, ਆਹ ਕੀ ਆ, ਚਪੈਂਜੀ ਜਿਹੀ ਆ ਓਏ?
ਤੂੰ ਵੀ ਆਹ ਕੌਣ ਓਏ, ਕੀ ਆ?
ਤੇਰਾ ਫੁੱਫੜ ਆ, ਤੇਰਾ ਫੁੱਫੜ।
ਆ ਜਨਾਬ, ਇੰਨੇ ਕਮਜ਼ੋਰ ਲੈਗ ਪੀਸ ਕਦੋਂ ਤੋਂ ਭਰਤੀ ਹੋਣ?
ਪਛਾਣਦਾ? ਕਮਜ਼ੋਰ ਤਾਂ ਤੈਨੂੰ ਮੈਂ ਉੱਥੇ ਬੈਂਚ ਤੇ ਪਵਾ ਕੇ ਦੱਸੂ ਕਮਜ਼ੋਰ ਕੌਣ ਆ। ਤੇਰੇ ਚੀਕਾਂ ਐ ਨਿਕਲਣੀਆਂ ਤੇ ਜਿਵੇਂ ਗਾਣੇ ਗਾਉਣਾ ਤੇ।
ਉਹ ਦੇਖ ਲਈਂ ਥਾਣੇਦਾਰਾ, ਤੇਰਾ
ਪੁੱਤ, ਮੈਨੂੰ ਐਂ ਦੱਸ ਦੇ, ਤੈਂ ਚੋਰੀ ਕੀ ਕੀ ਕੀਤੀ, ਐਂ ਦੱਸ ਦੇ।
ਮੈਂ ਕੁਛ ਨਹੀਂ ਚੱਕਿਆ, ਠੀਕ ਆ? ਤੂੰ ਪਾਣੀ ਲੈ ਕੇ ਆਈਂ, ਮੈਨੂੰ ਪਿਆਸ ਲੱਗੀ।
ਪਾਣੀ ਨੂੰ ਤੇਰੇ ਉਰੇ ਫੁੱਫੜ ਨੇ ਲੰਗਰ ਲਾਇਆ ਹੋਇਆ।
ਉਹ ਛੱਡੋ।
ਪਹਿਲਾਂ ਟੋਪੀ ਉਤਾਰ ਦੂੰ।
ਉਹ ਨਾ, ਹੇਅਰ ਸਟਾਈਲ ਖਰਾਬ ਹੋਣਾ।
ਮੈਨੂੰ ਨਾ ਐਂ ਦੱਸ ਦੇ, ਤੈਂ ਚੋਰੀ ਚੋਰੀ ਕੀ ਕੀਤਾ, ਐਂ ਦੱਸ ਦੇ।
ਚੋਰੀ? ਮੈਂ ਚੋਰ ਲੱਗਦਾ ਤੁਹਾਨੂੰ ਸ਼ਕਲੋਂ?
ਹੋਰ ਤੂੰ ਕੀ, ਸ਼ਕਲੋਂ ਤੂੰ ਚੀਮਾ ਲੱਗਦਾ ਫਿਰ ਕਹਾਂ?
ਮੈਂ ਚਾਹੇ ਚੀਮਾ ਲੱਗਾ, ਚਾਹੇ ਬਬਲ ਰਾਏ ਲੱਗਾ, ਮੈਂ ਕੁਛ ਨਹੀਂ ਕੀਤਾ।
ਤੇਰਾ ਬਬਲ ਰਾਏ ਦਾ ਤੇਰਾ ਕਢਾਉਂਦੇ ਆ ਉੱਥੇ ਹੁਣ ਬੈਂਚ ਤੇ।
ਆ ਨਜਾਇਜ਼ ਚੱਕਦੇ ਹੋ।
ਨਜਾਇਜ਼।
ਪੰਜਾਬ ਪੁਲਿਸ ਹੋ ਤੁਸੀਂ।
ਇਹ ਸਾਡੀ ਪੰਜਾਬ ਪੁਲਿਸ ਲੈਦਾ ਹੀ ਆ। ਮੈਂ ਤੈਨੂੰ ਲਾਸਟ ਟਾਈਮ ਕਹਿ ਰਿਹਾ ਪੁੱਤ, ਮੰਨ ਜਾ, ਨਹੀਂ ਫਿਰ ਮੈਨੂੰ ਮਨਾਉਣਾ ਆਉਂਦਾ।
ਥਾਣੇਦਾਰਾ, ਜੇ ਤੂੰ ਮੈਨੂੰ ਨਾ ਮਨਾ ਸਕਿਆ, ਤੂੰ ਆਪਣੇ ਪਿਓ ਦਾ ਨਹੀਂ।
ਚੱਲ ਫਿਰ ਆ ਜਾ, ਦੇਖ ਲੈਨੇ ਆਂ ਕੌਣ ਕਿਹਦੇ ਪਿਓ ਦਾ। ਆ ਜਾ, ਉੱਠ, ਚੱਲ ਉੱਠ ਫਿਰ, ਆ ਜਾ।
ਆ ਜਾ, ਆ ਜਾ।
ਆ ਜਾ, ਚੱਕੋ ਇਹਨੂੰ ਓਏ, ਚੱਕੋ।
ਧਿਆਨ ਨਾਲ ਓਏ।
ਧਿਆਨ ਨਾਲ ਤੇਰੇ ਮੈਂ ਪੜਾ ਮਾਰੂ ਇੱਕ।
ਕਰ ਦਿਓ ਮੇਰਾ ਫੇਸ।
ਉੱਠ ਖੜ।
ਧਿਆਨ ਨਾਲ।
ਲੈ ਵੀ। ਤੈਨੂੰ ਕਹਿ ਰਿਹਾ ਮੈਂ ਲਾਸਟ ਟਾਈਮ ਓਏ, ਮੰਨ ਜਾ, ਨਹੀਂ ਮੇਰਾ ਸੁਭਾਅ ਨਹੀਂ ਤੈਨੂੰ ਪਤਾ ਪੁੱਤ।
ਮੈਂ ਕੁਛ ਨਹੀਂ ਕੀਤਾ।
ਓਏ ਮੁਨਸ਼ੀ, ਇਹਨੂੰ ਦੱਸ ਦੇ, ਅੱਜ ਤੱਕ ਕਿੰਨੇ ਬੰਦਿਆਂ ਦੀ ਰਿਪੇਅਰ ਕਰੀ ਆਪਾਂ।
ਤੈਨੂੰ ਪਤਾ ਨਹੀਂ ਸਾਡੇ ਸਾਹਿਬ ਦਾ, ਪੁੱਤ ਮੰਨ ਜਾ।
ਪਤਾ ਨੂੰ ਡਰੇਕ ਆ ਇਹ।
ਡਰੇਕ ਡਰੂਕ ਛੱਡ ਪੁੱਤ, ਤੈਨੂੰ ਮੈਂ ਦੱਸਤੀ ਗੱਲ, ਤੇਰੀਆਂ ਚੀਕਾਂ ਐ ਨਿਕਲਣੀਆਂ ਨੇ, ਦੇਖੀਂ ਤੂੰ।
ਥਾਣੇਦਾਰਾ।
ਹਾਂ।
ਜੇ ਤੂੰ ਮੇਰੀਆਂ ਚੀਕਾਂ ਨਾ ਕਢਾ ਸਕਿਆ, ਤੂੰ ਆਪਣੇ ਪਿਓ ਦਾ ਨਹੀਂ, ਨਹੀਂ ਮੈਂ ਆਪਣੇ ਪਿਓ ਦਾ ਨਹੀਂ।
ਉਹ ਬਹਿ ਜਾ ਟਿਕ ਕੇ, ਵੱਡਾ ਦਲਜੀਤ, ਇਹ ਕਢਾਉਣਾ ਤੇਰੀਆਂ ਚੀਕਾਂ, ਆ ਜਾ ਪੁੱਤ। ਮੈਂ ਤੈਨੂੰ ਦੱਸਤੀ ਗੱਲ ਆ, ਦੇਖ ਲੈ ਹੁਣ ਪੜਾ ਤਿਆਰ ਆ, ਮੰਨਣਾ ਨਹੀਂ ਮੰਨਣਾ? ਚੱਲ ਤੂੰ ਪਰੇ ਹੋ ਓਏ। ਮੁਨਸ਼ੀ ਓਏ, ਉਰੇ ਆ ਓਏ।
ਹਾਂਜੀ ਜਨਾਬ।
ਇਹ ਤਾਂ ਬਾਹਲਾ ਕੱਬਾ, ਮੰਨਦਾ ਨਹੀਂ ਹੈਗਾ।
ਮੈਂ ਅੱਜ ਤੱਕ ਬੰਦੇ ਮਨਾਏ ਨੇ।
ਲੈ, ਤੂੰ ਮਨਾ ਲਾ ਫਿਰ, ਦੇਖ ਲਾ। ਮੇਰੀ ਗੱਲ ਸੁਣ ਲਾ ਉਰੇ ਮਾੜੀ ਜਿਹੀ। ਸਾਡੇ ਧਿਆਨ ਨਾਲ, ਠੀਕ ਆ, ਮਨਾਉਣਾ ਆਪਾਂ ਬਸ, ਚੱਲ।
ਮੰਨਦਾ ਨਹੀਂ।
ਓ ਮੁਨਸ਼ੀਆ, ਤੇਰਾ ਇੰਸਪੈਕਟਰ ਜਿਹਾ ਤਾਂ ਗਿਆ, ਤੂੰ ਵੀ ਲਾ ਲਾ ਜ਼ੋਰ ਜਿਹੜਾ ਤੇਰੇ ਚ ਜ਼ੋਰ ਆ ਓਏ।
ਆਇਆ ਫਿਰ। ਆ ਬੜਾ ਢੀਠ ਬੰਦਾ ਤੂੰ, ਮੰਨਦਾ ਨਹੀਂ। ਉੱਠ, ਆਇਆ ਬਹਿ, ਗੱਲ ਸੁਣ ਮੇਰੀ। ਆਇਆ।
ਮੁੱਕ ਗਿਆ ਮੁਨਸ਼ੀਆ।
ਹਾਂ ਯਾਰ, ਗੱਲ ਸੁਣ ਉਰੇ ਆ।
ਜਾ ਪੁਲਿਸ 'ਚ ਰਿਹਾ ਨਹੀਂ ਜ਼ੋਰ ਫਿਰ।
ਮੰਨ ਜਾ ਭਾਈ ਬਣ ਕੇ।
ਕੀ ਮੰਨ ਜਾ, ਮੈਂ ਕੀਤਾ ਹੀ ਨਹੀਂ ਜਦ ਕੁਛ।
ਜੇ
ਉਹ ਫੜਾ ਦੇ, ਖਾ ਲੈਣਾ ਮੈਂ, ਬਥੇਰੀ ਖਾਧੀ ਆ। ਓ ਮੁਨਸ਼ੀ।
ਹਾਂਜੀ।
ਉਹ ਆਹ ਕੀ ਕਰਦੇ ਹੋ ਤੁਸੀਂ ਥਾਣੇ 'ਚ ਓਏ?
ਬੋਲੋ ਨਾ।
ਕੀ ਓਏ, ਆਹ ਕੀ ਖਾਂਦੇ ਤੁਸੀਂ?
ਕਹਿੰਦਾ ਮੈਂ ਮੁੱਕਰ ਜਾਣਾ।
ਮੈਨੂੰ ਤਾਂ ਕਦੇ ਖਿਲਾਇਆ ਨਹੀਂ। ਲੈ ਯਾਰ ਚੋਰ ਬਾਈ, ਥੋੜ੍ਹੀ ਜਿਹੀ ਤਾਂ ਖਿਲਾ ਦੇ।
ਪਰੇ ਹੋਇਆ, ਮੈਂ ਮੁੱਕਰ ਵੀ
ਉਹ ਪਾਣੀ ਵੀ ਓਏ।
ਰਹਿਣ ਤੂੰ, ਗਲਿਆ ਸੜਿਆ ਹੋਈ ਆ।
ਉਹ ਪੈਸੇ ਕਿਹਦੀ ਜੇਬ ਚੋਂ ਕੱਢੇ ਨੇ ਤੈਂ ਓਏ? ਆ ਓਏ ਚੋਰ ਬਾਈ ਯਾਰ, ਸਾਨੂੰ ਵੀ ਖਿਲਾ ਦੇ ਯਾਰ। ਹੈਂ ਓਏ?
ਮੁਨਸ਼ੀਆ ਕਹਿੰਦੇ ਇਹਨੂੰ ਨੀਂਦ ਨਾ ਪਾ।
ਥੋੜ੍ਹੀ ਜਿਹੀ ਤਾਂ ਖਿਲਾ ਦੇ।
ਨਾ ਜਨਾਬ, ਕਹਿੰਦਾ ਮੁੱਕਰ।
ਚੱਲ ਫਿਰ ਐਂ ਦੱਸ, ਸਾਰਾ ਕੁਝ ਮੰਨ ਜੀ ਹੁਣ, ਠੀਕ ਆ? ਓ ਚੋਰ ਬਈ, ਹੈਲੋ।
ਮੁਨਸ਼ੀ ਨੂੰ ਡਿਸਟਰਬ ਨਾ ਕਰ।
ਜਨਾਬ, ਉੱਧਰ ਜਾਓ ਤੁਸੀਂ।
ਇਹਨੂੰ ਐਂ ਕਹਿ ਵੀ ਮੰਨ ਜਵੇ ਸਾਰਾ ਦੇਖ ਲੈ, ਮੰਨ ਜੂਗਾ?
ਹਾਂ, ਮੰਨ ਜਾਣਾ ਸਾਰਾ ਕੁਝ ਮੇਰੇ ਤੇ। ਹਾਂ ਹਾਂ।
ਯਾਰ, ਪਾਣੀ ਤਾਂ ਪਿਲਾ ਦੋ ਮਾੜਾ ਜਿਹਾ।
ਦੇ ਦਾਂ ਵੀਰੇ ਇਹਨੂੰ?
ਪੀ ਲੈਣ ਦੇ ਯਾਰ।
ਜਨਾਬ ਨੂੰ ਪਾਣੀ ਦੇ ਦਾਂ?
ਹੁਣ ਦੱਸੋ ਕੀ ਕੰਮ ਆ?
ਜਿਹੜੇ ਨਾ ਵੱਡੇ ਸਾਹਿਬ ਦੇ ਘਰੇ ਚੋਰੀ ਹੋਈ ਆ, ਉਹ ਸਾਰਾ ਮੰਨ ਜੀ ਤੂੰ, ਠੀਕ ਆ?
ਮੈਂ ਕੀਤੀ ਆ, ਠੀਕ ਆ।
ਹਾਂ, ਸਹੀ ਆ, ਸਹੀ ਆ, ਵਾਹ ਵੀ ਵਾਹ। ਹੋਰ ਦੱਸ ਫਿਰ ਵੀ ਸਿਲੰਡਰ ਕਿਹਨੇ ਚੋਰੀ ਕੀਤਾ?
ਦੇਖ, ਇੱਕ ਮੈਂ ਚੱਕਿਆ ਸਿਲੰਡਰ।
ਹਾਂ।
ਠੀਕ ਆ।
ਇੱਕ ਬੱਕਰੀ ਵੀ ਖੋਲੀ ਹੋਊ ਤਾਂ।
ਇੱਕ ਮੈਂ ਖੋਲੀ ਬੱਕਰੀ।
ਹਾਂ।
ਠੀਕ ਆ। ਇੱਕ ਮੈਂ ਖੋਲਿਆ ਝੋਟਾ।
ਵਾਹ ਵੀ ਵਾਹ।
ਠੀਕ ਆ।
ਮੰਨ ਗਿਆ ਓਏ, ਵਾਹ ਓਏ ਮੁਨਸ਼ੀਆ।
ਇੱਕ ਚੱਕੇ ਮੈਂ ਉਹਦੇ ਗਹਿਣੇ।
ਵਾਹ, ਠੀਕ ਆ, ਉਹ ਆਪਣੀ ਪ੍ਰਮੋਸ਼ਨ ਹੋਣੀ ਆ ਹੁਣ ਭਾਈ, ਪ੍ਰਮੋਸ਼ਨ ਹੋਊਗੀ।
ਵਰਦੀ ਤੇ ਤੁਹਾਡੇ ਤਿੰਨ ਮੇਰੇ ਦੋ
ਮੇਰੇ ਤਿੰਨ ਸਟਾਰ ਲੱਗਣੇ ਆ ਉਹਦੇ, ਆਏ ਓਏ ਖੁਸ਼ੀ ਹੋਣੀ ਆ, ਵਾਹ ਓਏ ਵਾਹ ਬਾਈ। ਇਹ ਤਾਂ ਹੋਰ ਖਿਲਾਉਣੀ ਆ ਆਪਾਂ ਚਾਟ ਵਾਟ ਦਾ।
ਹੋਰ ਸੇਵਾ ਵੀਰੇ?
ਬਸ ਹੁਣ ਆਹੀ ਰਹੀ, ਠੀਕ ਆ।
ਜਾ ਯਾਰ, ਦਹੀਂ ਪਾ ਕੇ ਲੈ ਗਿਆ।
ਯਾਰ।
ਆ ਵੀ ਲੈ ਜਾ।
ਚਪੇੜ ਨਾ ਖਾ ਲਿਓ ਆ।
ਚੱਲ ਯਾਰ, ਮੰਨ ਜੀ ਹੁਣ, ਮੇਰੀ ਐਂ ਗੱਲ ਸੁਣ ਲੈ ਬਸ ਚੋਰ। ਥੋੜਾ ਇਹਦਾ ਛੱਡ ਦੇ ਯਾਰ।
ਤੈਂ ਹੁਣ ਮਨਾ ਲਿਆ ਮੈਨੂੰ, ਠੀਕ ਆ।
ਹਾਂ, ਬਸ ਠੀਕ ਆ।
ਇਹਨਾਂ ਮੇਰੀ ਫੋਟੋ ਖਿੱਚ ਇੱਕ।
ਕਿਹਦੇ ਨਾਲ?
ਫੋਟੋ ਖਿੱਚਣੀ ਆ।
ਉਹ ਲੈ ਯਾਰ, ਇਹ ਤਾਂ ਤੇਰਾ ਹੀ ਆ ਯਾਰ, ਇਹ ਤਾਂ ਤੇਰਾ ਹੀ ਆ, ਫੋਟੋ ਖਿੱਚ ਲੈ।
ਸਾਡਾ ਸ਼ੁਰੂ ਤੋਂ ਸ਼ੌਂਕ ਰਿਹਾ। ਇਹ ਲੈ ਜਾ, ਮੈਂ ਘਰ ਨੂੰ ਲੈ ਆ।
ਹਾਂ ਨਾ ਯਾਰ, ਸਾਨੂੰ ਤਾਂ ਸਰਕਾਰ ਨੇ ਦਿੱਤਾ ਸੀ, ਕੀ ਕਰਾਂਗੇ ਫਿਰ?
ਚੱਲ ਠੀਕ ਆ, ਚਲੋ ਇਹਨੇ ਪਿਆਰਾਂ ਨਾਲ।
ਪਾ ਲਿਆਂਦਾ ਵੀਰੇ ਦਹੀਂ।
ਬਾ ਠੀਕ ਆ, ਰੱਖ ਦੇ। ਤੇ ਹਾਂ, ਲੈ ਜਾ ਯਾਰ, ਮੈਂ ਨਹੀਂ ਖਾਣਾ।
ਖਾ ਲਓ।
ਮੈਂ ਕਾਹਦੇ ਖਾਵਾਂ? ਕੀ ਕਰੀ ਜਾਂਦੇ ਤੁਸੀਂ? ਕੀ ਕਰਿਆ ਇਹ?
ਪਾਣੀ ਵੀ ਨਹੀਂ ਪੀਣਾ?
ਆ ਲੈ ਜਾਓ।
ਹਾਂ ਹਾਂ।
ਤੇ ਹਾਂ ਵੀ ਹੁਣ ਦੱਸੋ ਕੀ ਕੰਮ ਸੀ?
ਆ ਦੇ, ਮੈਂ ਪੈਰ ਪਰੇ ਕਰ ਮਾੜਾ ਸਾਫ ਜਿਹਾ ਕਰ ਲਈਏ। ਕਾਹਨੂੰ ਤੂੰ ਗੰਦੇ ਥੋੜੀ ਬੈਠ।
ਕੀ ਕਰਦੇ ਹੋ ਤੁਸੀਂ ਹੁਣ? ਕੰਮ ਕੀ ਸੀ? ਕੰਮ ਦੱਸੋ ਰੇ ਮੈਨੂੰ।
ਕੰਮ ਯਾਰ ਤੈਨੂੰ ਦੱਸਤਾ, ਬਸ ਆਪਾਂ ਉਹੀ ਕਰਨਾ ਜਿਹੜਾ ਕਿਹਾ।
ਕਿਆ?
ਆ ਤੂੰ ਮੰਨਣਾ ਸਾਹਿਬ ਮੂਹਰੇ ਵੀ ਮੈਂ ਚੋਰੀ ਕਰੀ ਆ।
ਕੀ ਮੰਨਣਾ? ਕਿਹੜੀ ਚੋਰੀ?
ਯਾਰ, ਜਿਹੜੀ ਤੂੰ ਹੁਣੀ ਕਿਹਾ ਸੀ ਯਾਰ।
ਮੈਂ ਕਦ ਕਿਹਾ?
ਉਹ ਜਾ ਯਾਰ ਚਾਵਲ ਨਾ ਤੂੰ ਮੁਨਸ਼ੀ ਯਾਰ, ਸਮਝਾ ਯਾਰ ਇਹਨੂੰ।
ਹਾਂ ਯਾਰ, ਤੈਂ ਚੋਰੀ ਕੀਤੀ ਤਾਂ ਹੈ।
ਕੀ ਮੰਨਾਂ ਮੈਂ?
ਯਾਰ, ਹੁਣੀ ਤੂੰ ਕਿਹਾ ਸੀ ਵੀ ਗਵਾਹ ਖਿਲਾਓ ਮੈਨੂੰ, ਮੈਂ ਮੰਨੂਗਾ।
ਤੁਸੀਂ ਆਈਂ ਮਨਾ ਕੇ ਦਿਖਾਓ, ਮੈਨੂੰ ਖਵਾਇਆ ਕੀ ਆ?
ਇਹ ਜੀ ਮੰਗਲ ਭਵਨ।